ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਅਮਰੀਕਾ ਦੇ ਵਿੱਚ ਸਿਟੀਜ਼ਨ ਮੁੰਡਾ ਤੇ ਮੁੰਡਾ ਹੈਗਾ ਨੱਬੇ ਦਾ ਬੋਰਨ ਤੇ ਆਪਾਂ ਨੂੰ ਕੁੜੀ ਚਾਹੀਦੀ ਹੈ ਬੀਐਸਸੀ ਨਰਸਿੰਗ ਤੇ ਕੁੜੀ ਮੁੰਡੇ ਤੋਂ ਇੱਕ ਦੋ ਸਾਲ ਛੋਟੀ ਵੀ ਹੋਵੇ, ਜ਼ਿਆਦਾ ਛੋਟੀ ਵੀ ਨਾ ਹੋਵੇ ਤੇ ਵੱਡੀ ਤਾਂ ਜਮਾਂ ਹੀ ਨਾ ਹੋਵੇ। ਤੇ ਮੁੰਡੇ ਦਾ ਏਰੀਆ ਹੈਗਾ ਇੱਧਰ ਸੰਗਰੂਰ ਤੇ ਆਪਾਂ ਨੂੰ ਇੱਧਰਲੀ ਸਾਈਡ ਹੀ ਕੁੜੀ ਚਾਹੀਦੀ ਹੈ ਜੀ। ਵੀਡੀਓ ਨੂੰ ਕਰ ਦਿਓ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਮਜ਼੍ਹਬੀ ਸਿੰਘਾਂ ਦੀ ਗੁੱਡੀ ਤੇ ਭੈਣ ਦੇ ਆਏ ਹੋਏ ਨੇ ਬੈਂਡ ਤੇ ਮੁੰਡਾ ਚਾਹੀਦਾ ਆਪਾਂ ਨੂੰ ਪੈਸੇ ਲਾਉਣ ਵਾਲਾ ਤੇ ਅੱਧੇ ਪੈਸੇ ਲਾਉਣ ਵਾਲਾ ਹੀ ਚਾਹੀਦਾ, ਅੱਧੇ ਪੈਸੇ ਉਹਨਾਂ ਨੇ ਆਪ ਹੀ ਲਾ ਲੈਣੇ ਨੇ। ਜੇ ਕੋਈ ਇਹੋ ਜਿਹਾ ਮੁੰਡਾ ਹੈਗਾ, ਭੈਣ ਦੀ ਉਮਰ ਸਾਰੀ ਤੇਈ ਸਾਲ ਹੈ ਤੇ ਮੁੰਡਾ ਛੱਬੀ ਸਤਾਈ ਸਾਲ ਦਾ ਹੋਵੇ ਚੱਲ ਜੂਗਾ, ਹੋਵੇ ਮਜ਼੍ਹਬੀਆਂ ਦਾ ਹੀ, ਇੰਟਰਕਾਸਟ ਉਹਨਾਂ ਨੇ ਨਹੀਂ ਕਰਨਾ। ਤਾਂ ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਰਮਦਾਸੀਆਂ ਦੀ ਕੁੜੀ ਤੇ ਭੈਣ ਦਾ ਛਕਿਆ ਹੋਇਆ ਅੰਮ੍ਰਿਤ ਤੇ ਆਪਾਂ ਨੂੰ ਮੁੰਡਾ ਵੀ ਅੰਮ੍ਰਿਤਧਾਰੀ ਚਾਹੀਦਾ ਤੇ ਮੁੰਡਾ ਰਮਦਾਸੀਆਂ ਸਿੱਖਾਂ ਦਾ ਹੀ ਹੋਵੇ, ਇੰਟਰਕਾਸਟ ਉਹਨਾਂ ਨੇ ਨਹੀਂ ਕਰਨਾ ਜੀ। ਸਰਕਾਰੀ ਜੌਬ ਵਾਲਾ ਹੋਵੇ ਤਾਂ ਬਾਹਲਾ ਵਧੀਆ, ਵਿਆਹ ਵਧੀਆ ਕਰ ਦੇਣਗੇ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਭੈਣ ਦੀ ਉਮਰ ਹੈਗੀ ਹੈ ਛੱਬੀ ਸਾਲ ਤੇ ਭੈਣ ਉਹਨਾਂ ਨੇ ਆਪਦੀ ਕਾਸਟ ਦੇ ਵਿੱਚ ਹੀ ਕਰਨਾ ਹੈ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਛਿਆਨਵੇਂ ਦੀ ਬੋਰਨ ਗੁੱਡੀ ਇੱਕ ਹੋਰ ਕੈਨੇਡਾ ਦੀ ਪੀਆਰ ਤੇ ਭੈਣ ਉੱਥੇ ਇੰਸਪੈਕਟਰ ਹੈ ਜੀ। ਤੇ ਮੁੰਡਾ ਚਾਹੀਦਾ ਆਪਾਂ ਨੂੰ ਪੰਦਰਾਂ ਤੋਂ ਵੀਹ ਕਿੱਲਿਆਂ ਦੇ ਵਿੱਚ ਵਿੱਚ ਤੇ ਮੁੰਡਾ ਵਿਆਹ ਆਪਦਾ ਆਪ ਕਰ ਲਵੇ, ਭੈਣ ਹੁਣਾਂ ਦੀ ਕੋਈ ਮੰਗ ਡਿਮਾਂਡ ਨਹੀਂ ਹੈਗੀ ਤੇ ਬਸ ਮੁੰਡਾ ਆਪਣਾ ਵਿਆਹ ਆਪ ਕਰ ਲਵੇ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਜਲਦੀ ਮਿਲ ਸਕੇ ਤੇ ਮੁੰਡਾ ਇੱਕ ਦੋ ਸਾਲ ਵੱਡਾ ਹੀ ਹੋਵੇ, ਜੱਟਾਂ ਦਾ ਹੀ ਮੁੰਡਾ। ਹਾਂਜੀ, ਸਤਿ ਸ੍ਰੀ ਅਕਾਲ। ਇੱਕ ਪੰਤਾਲੀ ਕੁ ਸਾਲ ਦੀ ਲੇਡੀ ਹੋਰ ਆਈ ਹੈ ਜੀ ਆਪਣੇ ਕੋਲੇ, ਦੋ ਬੱਚੇ ਨੇ ਭੈਣ ਦੇ, ਦੋ ਹੀ ਬਾਹਰੇ ਨੇ ਤੇ ਆਪ ਭੈਣ ਕੋਲੇ ਬਾਰਾਂ ਕਿੱਲੇ ਪੈਲੀ ਹੈ। ਤੇ ਜੇ ਕੋਈ ਮੇਰਾ ਵੀਰ ਬੋਦੀਆਂ ਵਾਲਾ ਜਾਣੀ ਕਿ ਇੰਨੀ ਕੁ ਏਜ ਦੀ ਲੇਡੀ ਨਾਲ ਆਪਦਾ ਘਰ ਵਸਾਉਣਾ ਚਾਹੁੰਦਾ ਤਾਂ ਮੇਰੇ ਇਹਦੇ ਵਿੱਚ ਆਈਡੀ ਦੇ ਵਿੱਚ ਕਮੈਂਟ ਕਰੋ ਜੀ ਤੇ ਜਾਂ ਫਿਰ ਮੈਨੂੰ ਡਾਟਾ ਭੇਜੋ ਆਪਦਾ ਤੇ ਪੰਜ ਚਾਰ ਕਿੱਲੇ ਮੁੰਡੇ ਦੇ ਕੋਲੇ ਹੋਣ, ਘਰ ਜਮਾਈ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਕੁੜੀ ਆਈ ਹੈ ਜੀ ਜੱਟਾਂ ਦੀ ਇੱਧਰ ਕੋਟਕਪੂਰੇ ਏਰੀਏ ਦੇ ਵਿੱਚ ਤੇ ਕੁੜੀ ਵਿਚਾਰੀ ਬਹੁਤ ਜ਼ਿਆਦਾ ਕਾਲੀ ਹੈ ਜੀ ਤੇ ਵਿਆਹ ਉਹਨਾਂ ਨੇ ਵਧੀਆ ਕਰਨਾ, ਘੱਟੋ ਘੱਟ ਪੰਜ ਸੱਤ ਦਸ ਲੱਖ ਤੱਕ ਉਹਨਾਂ ਨੇ ਵਿਆਹ ਤੇ ਲਾਉਣਾ ਹੈ। ਤੇ ਕੁੜੀ ਕਾਲੀ ਹੈ ਜੀ, ਥੋੜਾ ਜਿਹਾ ਭੈਣ ਦੇ ਅੱਖ 'ਚ ਵੀ ਨੁਕਸ ਹੈ। ਜੇ ਕੋਈ ਮੇਰਾ ਵੀਰ ਪੰਜ ਛੇ ਕਿੱਲਿਆਂ ਦੇ ਵਿੱਚ ਹੈਗਾ ਤਾਂ ਮੇਰੇ ਨਾਲ ਜ਼ਰੂਰ ਸੰਪਰਕ ਕਰੋ, ਏਰੀਆ ਇੱਧਰਲਾ ਹੀ ਹੋਣਾ ਚਾਹੀਦਾ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਲਵਾਣੇ ਸਿੱਖਾਂ ਦਾ ਮੁੰਡਾ ਤੇ ਮੁੰਡਾ ਅਮਰੀਕਾ ਦੇ ਵਿੱਚ ਸਿਟੀਜ਼ਨ ਹੈ ਤੇ ਕਾਸਟ ਕੋਈ ਵੀ ਚੱਲੂਗੀ ਜੀ, ਰਮਦਾਸੀਏ ਤੇ ਰਮਦਾਸੀਏ ਤੇ ਮਜ਼੍ਹਬੀ ਸਿੰਘ ਛੱਡ ਕੇ ਕਾਸਟ ਕੋਈ ਵੀ ਹੋਵੇ ਜੀ ਚੱਲੂਗੀ। ਤੇ ਮੁੰਡੇ ਦੀ ਉਮਰ ਹੈਗੀ ਹੈ ਤੀਹ ਸਾਲ ਤੇ ਕੁੜੀ ਘੱਟੋ ਘੱਟ ਬੀਏ ਹੋਵੇ ਜੀ, ਕਿਸੇ ਵੀ ਕਾਸਟ ਦੀ ਹੋਵੇ, ਦੋ ਕਾਸਟਾਂ ਤੋਂ ਬਿਨਾਂ ਕਿਸੇ ਵੀ ਕਾਸਟ 'ਚ। ਵੀਡੀਓ ਨੂੰ
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਕੈਨੇਡਾ ਦੀ ਪੀਆਰ ਕੁੜੀ ਤੇ ਭੈਣ ਉੱਥੇ ਸਬ ਇੰਸਪੈਕਟਰ ਹੈ ਜੀ। ਵੀਹ ਪੱਚੀ ਕਿੱਲਿਆਂ ਦੇ ਵਿੱਚ ਮੁੰਡਾ ਚਾਹੀਦਾ ਤੇ ਭੈਣ ਹੈਗੀ ਚੁਰਾਨਵੇਂ ਬੋਰਨ ਤੇ ਭੈਣ ਵਧੀਆ ਰਿਚ ਫੈਮਿਲੀ ਚੋਂ, ਤਕੜੀ ਫੈਮਿਲੀ ਚੋਂ ਤੇ ਮੁੰਡਾ ਵੀ ਵਧੀਆ ਫੈਮਿਲੀ ਚੋਂ ਹੀ ਚਾਹੀਦਾ। ਭੈਣ ਉੱਥੇ ਸਬ ਇੰਸਪੈਕਟਰ ਹੈ ਜੀ, ਵਧੀਆ ਜੌਬ ਕਰਦੀ ਹੈ ਤੇ ਆਪਾਂ ਨੂੰ ਮੁੰਡਾ ਵੀ ਵਧੀਆ ਘਰੋਂ ਚਾਹੀਦਾ, ਕੁੜੀ ਤੋਂ ਦੋ ਚਾਰ ਸਾਲ ਬੜਾ ਹੀ ਹੋਵੇ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਗੁੱਡੀ ਤਰਾਨਵੇਂ ਬੋਰਨ ਜੀ ਤੇ ਗੁੱਡੀ ਹੈਗੀ ਆ ਜੱਟਾਂ ਦੀ। ਛੇ ਸੱਤ ਕਿੱਲਿਆਂ ਦੇ ਵਿੱਚ ਆਪਾਂ ਨੂੰ ਮੁੰਡਾ ਚਾਹੀਦਾ ਜੀ। ਬਾਰਾਂ ਕੁ ਪੜ੍ਹੀ ਹੋਈ ਹੈ ਤੇ ਵਧੀਆ ਪਰਿਵਾਰ ਚੋਂ ਹੈ ਭੈਣ, ਵਿਆਹ ਵੀ ਵਧੀਆ ਕਰਨਗੇ ਜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਇਹ ਭੈਣ ਦਾ ਏਰੀਆ ਹੈਗਾ ਬਾਘਾ ਪੁਰਾਣਾ, ਬਾਘੇ ਪੁਰਾਣੇ ਦੇ ਨੇੜੇ ਤੇੜੇ ਕਰਨਾ ਇਹਨਾਂ ਨੇ, ਜੇ ਕੋਈ ਇੱਧਰਲੇ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਜੱਟਾਂ ਦਾ ਮੁੰਡਾ ਜੀ। ਸੰਗਰੂਰ ਏਰੀਏ ਤੋਂ ਆ ਵੀਰ, ਵੀਹ ਕਿੱਲੇ ਪੈਲੀ ਆਉਂਦੀ ਹੈ, ਘਰੇਲੂ ਕੁੜੀ ਚਾਹੀਦੀ ਹੈ ਜੀ ਤੇ ਵਧੀਆ ਫੈਮਿਲੀ ਚੋਂ ਚਾਹੀਦੀ ਹੈ। ਘੱਟੋ ਘੱਟ ਕੁੜੀ ਦੀ ਬੀਏ ਕਰੀ ਹੋਵੇ, ਮੁੰਡਾ ਪਚਾਨਵੇਂ ਬੋਰਨ ਹੈ ਜੀ। ਕੁੜੀ ਇੱਕ ਦੋ ਸਾਲ ਛੋਟੀ ਚੱਲ ਜੂਗੀ ਤੇ ਦੂਰ ਨੇੜੇ ਦਾ ਕੋਈ ਚੱਕਰ ਨਹੀਂ, ਬਸ ਵਧੀਆ ਫੈਮਿਲੀ ਚੋਂ ਹੋਵੇ, ਤਕੜੀ ਰਿਚ ਫੈਮਿਲੀ ਚੋਂ ਕੁੜੀ ਚਾਹੀਦੀ ਹੈ। Thank you ਜੀ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਤਰਾਨਵੇਂ ਬੋਰਨ ਕੁੜੀ, ਜੱਟਾਂ ਦੀ ਕੁੜੀ ਹੈ ਜੀ, ਥੋੜੀ ਜਿਹੀ ਭਾਰੀ ਹੈ ਤੇ ਵੀਹ ਪੱਚੀ ਕਿੱਲੇ ਜ਼ਮੀਨ ਦੇ ਭਾਲਦੇ ਨੇ ਜੀ ਤੇ ਵਧੀਆ ਜੱਟਾਂ ਦੀ ਕੁੜੀ ਹੈ, ਘਰੇਲੂ ਕੁੜੀ ਹੈ ਜੀ, ਬੀਏ ਕਰੀ ਹੋਈ ਹੈ ਭੈਣ ਦੀ। ਤੇ ਆਪਾਂ ਨੂੰ ਜੱਟਾਂ ਦਾ ਮੁੰਡਾ ਹੀ ਚਾਹੀਦਾ ਜਿਹੜਾ ਮਤਲਬ ਘਰੇਲੂ ਕੁੜੀ ਚਾਹੀਦੀ ਹੈ ਜਿਹੜੇ ਮੁੰਡੇ ਨੂੰ, ਬਾਹਰ ਭੈਣ ਨੇ ਨਹੀਂ ਜਾਣਾ ਜੀ ਤੇ ਇੱਧਰਲਾ ਮੁੰਡਾ ਹੀ ਚਾਹੀਦਾ ਵੀਹ ਪੱਚੀ ਕਿੱਲਿਆਂ ਦੇ ਵਿੱਚ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਡਾਟਾ ਹੋਰ ਆ ਗਿਆ ਜੀ ਤੇ ਭੈਣ ਯੂ ਐਸ ਏ ਦੇ ਵਿੱਚ ਹੈ ਜੀ। ਭੈਣ ਕੋਲੇ ਦੋ ਬੱਚੇ ਨੇ। ਜੇ ਕੋਈ ਸਣੇ ਬੱਚੇ ਭੈਣ ਨੂੰ ਅਪਣਾਉਣਾ ਚਾਹੁੰਦਾ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ। ਚਾਹੇ ਜਿਵੇਂ ਹੁਣ ਮੂਹਰੇ ਅਗਲਾ ਵਿਆਹਿਆ ਹੋਵੇ, ਡਿਵੋਰਸ ਹੋਇਆ ਹੋਵੇ, ਬੱਚਾ ਨਾ ਹੋਵੇ, ਉਹ ਚੱਲ ਜੂਗਾ ਜੀ। ਤੇ ਉੱਥੇ ਭੈਣ ਸਿਟੀਜ਼ਨ ਹੈ ਜੀ। ਤੇ ਜੇ ਇੰਡੀਆ ਦਾ ਮੁੰਡਾ ਹੋਵੇ ਤਾਂ ਡਿਵੋਰਸ ਵਾਲਾ ਹੋਵੇ, ਕੁਮਾਰਾ ਨਾ ਹੋਵੇ। ਧਿਆਨ ਨਾਲ ਸੁਣ ਲਓ, ਕਈ ਵਾਰ ਕੁਮਾਰੇ ਲੱਗ ਜਾਂਦੇ ਨੇ, ਜਿਵੇਂ ਬਾਹਰਲੀ ਕੁੜੀ ਦਾ ਆਪਾਂ ਡਾਟਾ ਪਾਉਂਦੇ ਆ, ਕੁਮਾਰੇ ਮੁੰਡੇ ਲੱਗ ਜਾਂਦੇ ਨੇ ਆਪਦਾ ਉਹ ਕਰਨਾ ਵੀ ਅਸੀਂ ਉਹ ਕਰਨਾ।
ਡਿਵੋਰਸ ਵਾਲਾ ਹੀ ਹੋਵੇ ਮੁੰਡਾ, ਜ਼ਮੀਨ ਦਾ ਕੋਈ ਰੌਲਾ ਨਹੀਂ ਹੈਗਾ। ਤੇ ਕਾਸਟ ਕੁੜੀ ਦੀ ਹੈਗੀ ਜੱਟ ਸਿੱਖ, ਤੇ ਇੰਟਰ ਕਾਸਟ ਉਹਨਾਂ ਨੇ ਨਹੀਂ ਕਰਨਾ, ਜੱਟ ਸਿੱਖ ਹੀ। ਮੈਨੂੰ ਮੈਸੇਜ ਜਾਂ ਕਾਲ ਕਰਨ ਜਾਂ ਮੈਨੂੰ ਆਪਣਾ ਡਾਟਾ ਭੇਜਣ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। Thank you. ਹਾਂਜੀ, ਸਤਿ ਸ੍ਰੀ ਅਕਾਲ। ਇੱਕ ਆਪਣੇ ਕੋਲ ਹੋਰ ਮੁੰਡਾ ਆਇਆ, ਪੁਲਿਸ ਮੁਲਾਜ਼ਮ ਹੈ ਜੀ, ਪਟਿਆਲੇ ਏਰੀਏ ਤੋਂ। ਵੀਰ ਦੀ ਉਮਰ ਹੈਗੀ ਹੈ ਸਤਾਈ ਸਾਲ। ਜੇ ਕੋਈ ਮੇਰੀ ਭੈਣ ਪੁਲਿਸ ਮੁਲਾਜ਼ਮ ਦੀ ਚਾਹਨਾ ਰੱਖਦੀ ਹੈ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ। ਤੇ ਵੀਰ ਨੂੰ ਜ਼ਮੀਨ ਨਹੀਂ ਆਉਂਦੀ, ਧਿਆਨ ਨਾਲ ਸੁਣ ਲਓ, ਵੀਰ ਕੋਲੇ ਜ਼ਮੀਨ ਹੈ ਨਹੀਂ ਗੀ, ਘਰ-ਬਾਰ ਵਧੀਆ ਪਾਇਆ ਹੋਇਆ ਵੀਰ ਦਾ। ਤੇ ਕੁੜੀ ਆਪਾਂ ਨੂੰ ਘਰੇਲੂ ਚਾਹੀਦੀ ਹੈ, ਦਸ ਬਾਰਾਂ ਪੜ੍ਹੀ ਹੋਵੇ। ਤੇ ਜੇ ਮੇਰੀ ਕੋਈ ਭੈਣ ਪੁਲਿਸ ਵਾਲੇ ਦੀ ਮਤਲਬ ਚਾਹਨਾ ਰੱਖਦੀ ਹੈ ਜੀ, ਜ਼ਰੂਰ ਸੰਪਰਕ ਕਰੋ। ਤੁਹਾਨੂੰ ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ, ਤੇ ਆਪਣੇ ਕੋਲੇ ਆਈ ਆ ਅੱਜ ਗੁੱਡੀ ਮਾਨਸਾ ਏਰੀਏ ਤੋਂ। ਤੇ ਭੈਣ ਨੂੰ ਵੀਹ ਕਿੱਲੇ ਪੈਲੀ ਆਉਂਦੀ ਹੈ ਜੀ। ਭੈਣ ਦਾ ਹੋਇਆ ਹੋਇਆ ਡਿਵੋਰਸ, ਭੈਣ ਕੋਲੇ ਬੱਚਾ ਨਹੀਂ ਹੁੰਦਾ ਜੀ, ਭੈਣ ਕੋਲੇ ਬੱਚਾ ਨਹੀਂ ਹੁੰਦਾ, ਬੱਚੇ ਵਾਲਾ ਚਾਹੀਦਾ ਆਪਾਂ ਨੂੰ। ਬੱਤੀ ਕੁ ਸਾਲ ਉਮਰ ਆ ਭੈਣ ਦੀ, ਜੱਟਾਂ ਦੀ ਕੁੜੀ ਹੈ। ਆਪਾਂ ਨੂੰ ਦਸ ਕਿੱਲਿਆਂ ਤੋਂ ਉੱਤੇ ਚਾਹੀਦਾ ਜੀ। ਭੈਣ ਨੂੰ ਵੀਹ ਕਿੱਲੇ ਆਉਂਦੇ ਨੇ, ਦਸ ਕਿੱਲਿਆਂ ਤੋਂ ਉੱਤੇ ਮੁੰਡਾ ਹੋਵੇ ਤੇ ਨਾਲੇ ਉਹਦੇ ਕੋਲੇ ਬੱਚਾ ਵੀ ਹੋਵੇ। ਭੈਣ ਨੇ ਬੱਚੇ ਵਾਲੇ ਨਾਲ ਵਿਆਹ ਕਰਾਉਣਾ। ਵੀਡੀਓ ਨੂੰ ਦੱਬ ਕੇ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ, ਤੇ ਆਪਣੇ ਕੋਲੇ ਇੱਕ ਹੋਰ ਆਈ ਹੈ ਬੀਬੀ ਚਾਲੀ ਕੁ ਸਾਲ ਦੀ, ਤੇ ਉਹ ਹੈਗੀ ਫੌਜੀ ਦੀ ਤਲਾਸ਼ 'ਚ ਜੀ, ਕੁਮਾਰੀ ਹੋਈ ਆ ਹਜੇ ਤੱਕ, ਫੌਜੀ ਦੀ ਤਲਾਸ਼ ਦੇ ਵਿੱਚ। ਜੇ ਕੋਈ ਮੇਰਾ ਵੀਰ ਫੌਜੀ ਬਚਿਆ ਖੁਚਿਆ ਰਹਿੰਦਾ ਤਾਂ ਰੁਪਿੰਦਰ ਕੌਰ ਨਾਲ ਸੰਪਰਕ ਜ਼ਰੂਰ ਕਰੋ। ਤੇ ਭੈਣ ਜੱਟਾਂ ਦੀ ਕੁੜੀ ਹੈ ਜੀ, ਫੌਜੀ ਨਾਲ ਹੀ ਵਿਆਹ ਕਰਾਉਣਾ ਭੈਣ ਨੇ ਰੱਟ ਲਾਈ ਹੋਈ ਹੈ ਜੀ। ਚਾਲੀ ਸਾਲ ਦੀ ਹੋ ਗਈ, ਚਾਹੇ ਮੁੰਡਾ ਵਿਆਹਿਆ ਹੋਵੇ, ਬੱਚਾ ਨਾ ਹੋਵੇ।
ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ, ਤੇ ਇੱਕ ਆਪਣੇ ਕੋਲੇ ਵੀਰ ਆਇਆ ਜੀ ਮਾਨਸਾ ਏਰੀਆ ਦੇ ਵਿੱਚੋਂ। ਤੇ ਵੀਰ ਨੂੰ ਪੈਂਤੀ ਕਿੱਲੇ ਪੈਲੀ ਆਉਂਦੀ ਹੈ, ਪੈਂਤੀ ਸਾਲ ਹੀ ਉਮਰ ਹੈ, ਤੇ ਵੀਰ ਥੋੜਾ ਜਿਹਾ ਸਧਾਰਨ ਹੈ ਜੀ, ਧਿਆਨ ਨਾਲ ਸੁਣ ਲਓ। ਤੇ ਵੀਰ ਥੋੜਾ ਜਿਹਾ ਸਧਾਰਨ ਹੈ ਜੀ, ਵਿਚਾਰਾ ਇੰਨਾ ਹੈ ਨਹੀਂਗਾ ਚੁਸਤ ਚਲਾਕ। ਤੇ ਆਪਾਂ ਨੂੰ ਗੁੱਡੀ ਚਾਹੀਦੀ ਹੈ ਜੀ, ਚਾਹੇ ਡਿਵੋਰਸ ਵਾਲੀ ਹੋਵੇ, ਨਹੀਂ ਤਾਂ ਬੱਚਾ ਹੋਵੇ ਨਾ, ਜੇ ਹੋਵੇ ਤਾਂ ਕੁੜੀ ਹੋਵੇ, ਕੁੜੀ ਵਾਲੀ ਲੈ ਲੈਣਗੇ ਜੀ, ਕਿੱਲਾ ਨੌ ਵੀ ਕਰਾ ਦੇਣਗੇ ਕੁੜੀ ਦੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਤੇ ਬਸ ਇੱਕ ਫਰਾਡ ਆਈਡੀਆਂ ਤੋਂ ਬਚਿਆ ਕਰੋ ਜੀ, ਫਰਾਡ ਆਈਡੀਆਂ ਬਹੁਤ ਬਣੀਆਂ ਹੋਈਆਂ ਨੇ ਮੇਰੇ ਨਾਮ ਤੇ, ਤੇ ਇਹਨਾਂ ਤੋਂ ਜ਼ਰੂਰ ਬਚੋ ਜੀ। ਤੇ ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਵੀਰ ਦੀ ਉਮਰ ਪੈਂਤੀ ਸਾਲ ਹੀ ਹੈ, ਕੁੜੀ ਤੀਹ ਕੁ ਸਾਲ ਦੀ ਚੱਲ ਜੂਗੀ। ਜੱਟਾਂ ਦੀ ਕੋਈ ਵੀ ਗਰੀਬ ਘਰ ਦੀ ਕੁੜੀ ਹੋਵੇ, ਕੋਈ ਮੰਗ ਡਿਮਾਂਡ ਨਹੀਂ ਜੀ। ਧੰਨਵਾਦ।